ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਫਲਸਫੇ ਜ਼ਿੰਦਗੀ ਦੇ ਚੈਨਲ ਤੇ। ਹਾਜ਼ਰ ਹਾਂ ਜੀ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਹਾਣੀ। ਮਨਪ੍ਰੀਤ ਆਪਣੇ ਗਰੀਬ ਮਾਪਿਓ ਦਾ ਇਕੱਲਾ ਮੁੰਡਾ ਸੀ। ਮਾਪਿਓ ਦਾ ਇਹ ਸੁਪਨਾ ਸੀ ਕਿ ਮਨਪ੍ਰੀਤ ਨੂੰ ਪੜ੍ਹਾਇਆ ਲਿਖਾਇਆ ਜਾਵੇ, ਪਰ ਮਨਪ੍ਰੀਤ ਸਕੂਲ ਵਿੱਚ ਪੜ੍ਹਾਈ 'ਚ ਬਹੁਤ ਕਮਜ਼ੋਰ ਸੀ। ਉਸ ਨੂੰ ਸਕੂਲ ਵਿੱਚੋਂ ਕੱਢ ਦਿੱਤਾ ਗਿਆ। ਉਸ ਦੇ ਕਰਕੇ ਉਸ ਦੀ ਮਾਂ ਬਿਮਾਰ ਰਹਿਣ ਲੱਗੀ। ਮਨਪ੍ਰੀਤ ਦੇ ਪਿਓ ਨੇ ਉਸ ਨੂੰ ਘਰੋਂ ਤਾਂ ਕੱਢ ਦਿੱਤਾ ਤੇ ਕਿਹਾ ਕਿ ਤੂੰ ਨਿਕੰਮਾ ਹੈ। ਫਿਰ ਮਨਪ੍ਰੀਤ ਇੱਕ ਦਿਨ ਘਰੋਂ ਚਲਾ ਗਿਆ। ਉਹ ਕੰਮ ਦੀ ਤਲਾਸ਼ ਕਰਨ ਲੱਗਾ। ਉਹਨੇ ਹਿੰਮਤ ਨਹੀਂ ਹਾਰੀ, ਨਾਲ-ਨਾਲ ਪੜ੍ਹਾਈ ਵੀ ਕਰਨੀ ਸ਼ੁਰੂ ਰੱਖੀ। ਉਹ ਆਪਣੇ ਕੰਮ ਨੂੰ ਪੂਰੇ ਮਨ ਨਾਲ ਕਰਨ ਲੱਗਿਆ ਤੇ ਚੋਰੀ-ਚੋਰੀ ਆਪਣੇ ਮੰਮੀ ਪਾਪਾ ਦੀ ਮਦਦ ਕਰਨ ਲੱਗਾ। ਉਸ ਦੇ ਮੰਮੀ ਪਾਪਾ ਹੈਰਾਨ ਹੋਏ ਕਿ ਆਖਰ ਕੌਣ ਉਹਨਾਂ ਦੀ ਮਦਦ ਕਰਦਾ ਹੈ। ਇੱਕ ਦਿਨ ਮਨਪ੍ਰੀਤ ਖੁਦ ਉਹਨਾਂ ਦੇ ਸਾਹਮਣੇ ਆਇਆ। ਉਹ ਇੱਕ ਕਾਮਯਾਬ ਇਨਸਾਨ ਬਣ ਗਿਆ ਸੀ। ਉਹਨਾਂ ਨੂੰ ਦੇਖ ਕੇ ਉਹ ਰੋਣ ਲੱਗੇ ਤੇ ਮਾਤਾ-ਪਿਤਾ ਦੇ ਗਲ ਲੱਗ ਗਿਆ ਤੇ ਹਰਬੰਸ ਸਿੰਘ ਤੇ ਮਹਿੰਦਰ ਕੌਰ ਨੂੰ ਉਸ ਤੇ ਮਾਣ ਮਹਿਸੂਸ ਹੋਣ ਲੱਗਾ। ਹਰਬੰਸ ਸਿੰਘ ਆਪਣੇ ਪੁੱਤ ਮਨਪ੍ਰੀਤ ਨਾਲ ਹਸਪਤਾਲ ਦੇ ਬੈੱਡ ਤੇ ਬੈਠਾ ਸੀ ਤੇ ਮਹਿੰਦਰ ਕੌਰ ਜ਼ਿੰਦਗੀ ਅਤੇ ਮੌਤ ਨਾਲ ਲੜ ਰਹੀ ਸੀ। ਮਹਿੰਦਰ ਕੌਰ ਦੇ ਸਾਹ ਬਹੁਤ ਹੌਲੀ-ਹੌਲੀ ਚੱਲ ਰਹੇ ਸਨ। ਉਹ ਸਾਹ ਚੱਲਣ ਦਾ ਪਤਾ ਸਿਰਫ ਮਸ਼ੀਨ ਤੋਂ ਹੀ ਲੱਗਦਾ ਸੀ। ਮਨਪ੍ਰੀਤ ਦੀਆਂ ਅੱਖਾਂ ਵਿੱਚ ਹੰਝੂ ਸਨ। ਉਹ ਆਪਣੇ ਪਿਤਾ ਜੀ ਦੇ ਨਾਲ ਬੈਠਾ ਚੁੱਪਚਾਪ ਆਪਣੀ ਮਾਂ ਵੱਲ ਵੇਖਦਾ ਸੀ। ਉਸ ਦੀਆਂ ਅੱਖਾਂ ਵਿੱਚ ਇੱਕ ਡਰ ਸੀ। ਮਨਪ੍ਰੀਤ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸੀ, ਜਦ ਕਿ ਹਰਬੰਸ ਸਿੰਘ ਦੀਆਂ ਅੱਖਾਂ ਤੋਂ ਗੁੱਸਾ ਤੇ ਉਦਾਸੀ ਸਾਫ਼ ਦਿਖ ਰਿਹਾ ਸੀ। ਉਸ ਦਾ ਗੁੱਸਾ ਵੀ ਜਾਇਜ਼ ਸੀ। ਉਸ ਨੇ ਜ਼ਿੰਦਗੀ ਵਿੱਚ ਜਿੰਨੀ ਮਿਹਨਤ ਕੀਤੀ ਸੀ, ਉਹ ਆਪਣੇ ਪੁੱਤ ਦੀ ਪੜ੍ਹਾਈ ਵਿੱਚ ਖਰਚ ਕਰ ਦਿੱਤੀ ਸੀ। ਟਾਈਮ ਤੋਂ ਪਹਿਲਾਂ ਉਸ ਦੇ ਵਾਲ ਚਿੱਟੇ ਹੋ ਗਏ ਸੀ। ਮਨਪ੍ਰੀਤ ਇੱਕ ਬਹੁਤ ਵੱਡੇ ਸਕੂਲ ਵਿੱਚ ਪੜ੍ਹਨ ਜਾਂਦਾ ਸੀ। ਉਸ ਦੇ ਸਕੂਲ ਦੀ ਫੀਸ ਹਰਬੰਸ ਸਿੰਘ ਦੀ ਅੱਧੀ ਤਨਖਾਹ ਦੇ ਬਰਾਬਰ ਸੀ। ਉਸ ਦੇ ਸਕੂਲ ਦੀਆਂ ਫੀਸਾਂ ਭਰ ਕੇ ਉਸ ਨੇ ਆਪਣੀ ਜ਼ਿੰਦਗੀ ਦੀ ਸਾਰੀ ਜਮ੍ਹਾਂ ਪੂੰਜੀ ਖਤਮ ਕਰ ਲਈ। ਹੁਣ ਉਸ ਦੇ ਕੋਲ ਆਪਣੀ ਪਤਨੀ ਦੇ ਇਲਾਜ ਲਈ ਪੈਸੇ ਵੀ ਨਹੀਂ ਸਨ। ਉਸ ਦੀ ਪਤਨੀ ਦਾ ਸਾਥ ਹੀ ਉਸ ਲਈ ਸਭ ਕੁਝ ਸੀ। ਉਸ ਦੀ ਪਤਨੀ ਇੱਕ ਵੱਡੀ ਬਿਮਾਰੀ ਨਾਲ ਲੜ ਰਹੀ ਸੀ ਤੇ ਉਹ ਕਦੇ ਆਪਣੀ ਪਤਨੀ ਦੇ ਸਾਹਮਣੇ ਰੋਇਆ ਵੀ ਨਹੀਂ ਸੀ।
ਉਹ ਚਾਹੁੰਦੀ ਸੀ ਮਨਪ੍ਰੀਤ ਵੱਡਾ ਹੋ ਕੇ ਅਫਸਰ ਬਣੇ, ਪਰ ਉਹ ਪੜ੍ਹਾਈ ਵਿੱਚ ਧਿਆਨ ਨਹੀਂ ਦੇਣ ਕਰਕੇ ਹਮੇਸ਼ਾ ਸਕੂਲ ਤੋਂ ਫੇਲ ਹੁੰਦਾ ਰਿਹਾ। ਹਰ ਸਾਲ ਫੇਲ ਹੋਣਾ ਆਮ ਹੀ ਹੋ ਗਿਆ ਸੀ। ਉਸ ਦੇ ਨਾਲ ਵਿਦਿਆਰਥੀ ਵੀ ਉਸ ਨੂੰ ਤਾਂ ਉਸ ਤੋਂ ਤੰਗ ਆ ਚੁੱਕੇ ਸੀ। ਪੜ੍ਹਨ ਦੇ ਨਾਂ 'ਤੇ ਉਹ ਅਲੱਗ-ਅਲੱਗ ਫਰਮਾਇਸ਼ਾਂ ਕਰਦਾ, ਕਦੇ ਟੱਚ ਮੋਬਾਈਲ, ਕਦੇ ਉਹ ਕੁਛ ਕਹਿੰਦਾ, ਕਦੇ ਕੁਛ ਕਹਿੰਦਾ। ਅੱਜ ਕੱਲ੍ਹ ਤਾਂ ਮੋਬਾਈਲ ਤੋਂ ਬਿਨਾਂ ਪੜ੍ਹਾਈ ਨਹੀਂ ਹੁੰਦੀ। ਪੜ੍ਹਾਈ ਕਰਨ ਦੇ ਬਹਾਨੇ ਉਹ ਘਰ ਤੋਂ ਬਾਹਰ ਜਾਂਦਾ ਤੇ ਆਪਣੇ ਦੋਸਤਾਂ ਨਾਲ ਰਾਤ-ਰਾਤ ਭਰ ਗੱਲਾਂ ਮਾਰਦਾ। ਉਸ ਨੂੰ ਇਹ ਵੀ ਅਹਿਸਾਸ ਨਹੀਂ ਸੀ ਕਿ ਉਸ ਦੇ ਪਿਤਾ ਨੇ ਇੱਕ ਸਾਲ ਤੋਂ ਚੱਪਲਾਂ ਨਹੀਂ ਖਰੀਦੀਆਂ ਸੀ, ਮਾਂ ਨੇ ਕਦੇ ਨਵੇਂ ਕੱਪੜੇ ਨਹੀਂ ਸੀ ਖਰੀਦੇ। ਉਹ ਹੁਣ ਫਿਰ ਫੇਲ ਹੋ ਗਿਆ। ਮਾਂ ਦੇ ਸਾਰੇ ਸੁਪਨੇ ਟੁੱਟ ਗਏ। ਹਸਪਤਾਲ ਵਿੱਚ ਹਰਬੰਸ ਸਿੰਘ ਮਨਪ੍ਰੀਤ ਤੇ ਗੁੱਸਾ ਕਰਨਾ ਸ਼ੁਰੂ ਕਰ ਦਿੱਤਾ। ਕਹਿੰਦਾ, ਤੈਨੂੰ ਸ਼ਰਮ ਨਹੀਂ ਹੈ? ਹਰਬੰਸ ਸਿੰਘ ਨੇ ਗੁੱਸੇ 'ਚ ਕਿਹਾ ਕਿ ਤੇਰੀ ਮਾਂ ਜ਼ਿੰਦਗੀ ਦਾ ਇੱਕੋ ਸੁਪਨਾ ਹੈ, ਤੂੰ ਕੁਝ ਬਣ ਜਾਵੇਂ, ਪਰ ਤੂੰ ਹਰ ਵਾਰ ਫੇਲ ਹੁੰਦਾ ਰਿਹਾ। ਮਨਪ੍ਰੀਤ ਚੁੱਪ ਸੀ। ਉਸ ਦੇ ਕੋਲ ਕੋਈ ਜਵਾਬ ਨਹੀਂ ਸੀ। ਉਹ ਜਾਣਦਾ ਸੀ ਕਿ ਉਸ ਦੇ ਮਾਂ-ਪਿਓ ਦੀਆਂ ਉਮੀਦਾਂ ਤੇ ਮੈਂ ਪਾਣੀ ਫੇਰ ਦਿੱਤਾ ਹੈ। ਉਹ ਜਾਣਦਾ ਸੀ ਕਿ ਉਸ ਨੇ ਕਿੱਥੇ-ਕਿੱਥੇ ਗਲਤੀਆਂ ਕੀਤੀਆਂ ਨੇ। ਮਨਪ੍ਰੀਤ ਦੀ ਮਾਂ ਕਮਜ਼ੋਰ ਆਵਾਜ਼ ਵਿੱਚ ਕਿਹਾ ਕਿ ਉਸ ਨੂੰ ਨਾ ਝਿੜਕੋ, ਉਹ ਜਵਾਕ ਆ, ਇੱਕ ਨਾ ਇੱਕ ਦਿਨ ਜ਼ਰੂਰ ਕੁਝ ਬਣੇਗਾ। ਹਰਬੰਸ ਸਿੰਘ ਨੇ ਲੰਬਾ ਸਾਹ ਲਿਆ। ਮਹਿੰਦਰ ਕੌਰ ਦੀ ਆਖਰੀ ਉਮੀਦ, ਉਹ ਉਸ ਨੂੰ ਤੋੜਨਾ ਨਹੀਂ ਸੀ ਚਾਹੁੰਦਾ। ਫਿਰ ਉਹ ਆਪਣੇ ਮਨ ਅੰਦਰ ਸੋਚਦਾ ਕਿ ਮਨਪ੍ਰੀਤ ਕੁਝ ਨਹੀਂ ਕਰ ਪਾਊਗਾ। ਫਿਰ ਕੁਝ ਦਿਨਾਂ ਬਾਅਦ ਸਕੂਲੋਂ ਇੱਕ ਚਿੱਠੀ ਆਈ, ਜਿਸ ਵਿੱਚ ਲਿਖਿਆ ਸੀ ਕਿ ਉਸ ਦਾ ਪੜ੍ਹਾਈ ਵਿੱਚ ਧਿਆਨ ਨਹੀਂ ਹੈ। ਉਸ ਦੇ ਇਸ ਕਾਰਨ ਕਰਕੇ ਉਸ ਨੂੰ ਸਕੂਲ ਵਿੱਚੋਂ ਕੱਢ ਦਿੱਤਾ ਜਾਵੇਗਾ। ਇਹ ਚਿੱਠੀ ਹਰਬੰਸ ਸਿੰਘ ਪੜ੍ਹ ਕੇ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸ ਨੇ ਗੁੱਸੇ ਵਿੱਚ ਉਹ ਚਿੱਠੀ ਉਸ ਨੂੰ ਦਿਖਾਤੀ, ਕਿਹਾ ਕਿ ਤੂੰ ਸਾਨੂੰ ਕਿਸੇ ਥਾਂ ਦਾ ਨਹੀਂ ਛੱਡਿਆ, ਤੈਨੂੰ ਸਕੂਲ ਤੋਂ ਕੱਢ ਦਿੱਤਾ ਗਿਆ ਹੈ। ਮਨਪ੍ਰੀਤ ਦਾ ਸਿਰ ਝੁਕ ਗਿਆ। ਮਨਪ੍ਰੀਤ ਡਰਨ ਲੱਗਾ ਤੇ ਹਰਬੰਸ ਸਿੰਘ ਨੇ ਕਿਹਾ, ਤੇਰੀ ਮਾਂ ਕਿੰਨੀ ਬਿਮਾਰ ਹੈ, ਫਿਰ ਵੀ ਉਹ ਤੇਰੇ ਤੋਂ ਉਮੀਦ ਕਰਦੀ ਹੈ। ਕਿ ਹਰਬੰਸ ਸਿੰਘ ਨੇ ਕਿਹਾ, ਤੂੰ ਸਾਰੀਆਂ ਉਮੀਦਾਂ ਤੇ ਪਾਣੀ ਫੇਰਤਾ। ਅੱਖਾਂ ਤੋਂ ਪਾਣੀ ਉਸ ਦੀਆਂ ਗੱਲ੍ਹਾਂ ਤੇ ਵਹਿਣ ਲੱਗਾ। ਪਿਤਾ ਜੀ, ਮੈਨੂੰ ਮਾਫ਼ ਕਰ ਦਿਓ, ਮੈਨੂੰ ਸਮਝ ਨਹੀਂ ਆਉਂਦੀ ਮੈਥੋਂ ਕਿੱਥੇ ਗਲਤੀ ਹੋ ਗਈ। ਉਸ ਦੀ ਆਵਾਜ਼ ਵਿੱਚ ਬੇਵੱਸੀ ਸਾਫ਼ ਝਲਕ ਰਹੀ ਸੀ। ਹਰਬੰਸ ਸਿੰਘ ਨੇ ਗੁੱਸੇ ਵਿੱਚ ਮਨਪ੍ਰੀਤ ਦੇ ਮੂੰਹ ਤੇ ਥੱਪੜ ਮਾਰਿਆ ਤੇ ਕਿਹਾ, ਤੇਰੀ ਗਲਤੀ ਇਹ ਹੈ ਕਿ ਤੂੰ ਕਦੇ ਕੋਸ਼ਿਸ਼ ਹੀ ਨਹੀਂ ਕੀਤੀ। ਤੇਰੀ ਮਾਂ ਦੀਆਂ ਕਿੰਨੀਆਂ ਉਮੀਦਾਂ ਤੂੰ ਸਭ ਬਰਬਾਦ ਕਰ ਦਿੱਤੀਆਂ।
ਮਹਿੰਦਰ ਕੌਰ ਉਸ ਵਿੱਚ ਬੋਲਣ ਦੀ ਤਾਕਤ ਨਹੀਂ ਸੀ। ਉਹ ਜਾਣਦੀ ਸੀ ਹਰਬੰਸ ਸਿੰਘ ਦੇ ਸ਼ਬਦ ਮਨਪ੍ਰੀਤ ਦੇ ਦਿਲ ਨੂੰ ਠੇਸ ਪਹੁੰਚਾ ਰਹੇ ਨੇ। ਇੱਕ ਦਿਨ ਸਕੂਲ ਦਾ ਟੀਚਰ ਪਰਮਜੀਤ ਆਪ ਘਰ ਆਇਆ। ਉਹਨਾਂ ਕਿਹਾ ਕਿ ਪਰਮਜੀਤ ਦੇ ਬਾਰੇ ਵਿੱਚ, ਮਨਪ੍ਰੀਤ ਦੇ ਬਾਰੇ ਵਿੱਚ ਕੁਝ ਗੱਲ ਕਰਨ ਆਇਆ ਹਾਂ। ਉਸ ਨੇ ਨਰਮੀ ਨਾਲ ਕਿਹਾ। ਹਰਬੰਸ ਸਿੰਘ ਨੇ ਬੈਠਣ ਨੂੰ ਕਿਹਾ ਤੇ ਆਪ ਉਹਦੇ ਸਾਹਮਣੇ ਬੈਠ ਗਿਆ। ਹਰਬੰਸ ਸਿੰਘ ਜੀ ਦੀ ਸਮੱਸਿਆ ਇਹ ਨਹੀਂ ਸੀ ਕਿ ਮਨਪ੍ਰੀਤ ਨਲਾਇਕ ਹੈ। ਪਰਮਜੀਤ ਨੇ ਉਸ ਨੂੰ ਸਮਝਾਉਂਦੇ ਹੋਏ ਕਿਹਾ ਕਿ ਸਮੱਸਿਆ ਇਹ ਹੈ, ਜੋ ਤਰੀਕਾ ਆਪਾਂ ਪੜ੍ਹਾਉਣ ਲਈ ਵਰਤਦੇ ਹਾਂ, ਉਹ ਇਸ ਦੇ ਲਈ ਠੀਕ ਨਹੀਂ ਹੈ। ਕੀ ਮਤਲਬ? ਹਰਬੰਸ ਸਿੰਘ ਨੇ ਹੈਰਾਨੀ ਨਾਲ ਪੁੱਛਿਆ। ਮਨਪ੍ਰੀਤ ਦਾ ਦਿਮਾਗ ਕਿਸੇ ਹੋਰ ਤਰੀਕੇ ਨਾਲ ਕੰਮ ਕਰਦਾ ਹੋਵੇ, ਸ਼ਾਇਦ ਉਸ ਨੂੰ ਇਸ ਤਰੀਕੇ ਨਾਲ ਪੜ੍ਹਨ ਵਿੱਚ ਮੁਸ਼ਕਲ ਹੋਵੇ, ਪਰ ਇਸ ਦਾ ਮਤਲਬ ਇਹ ਨਹੀਂ ਕਿ ਉਹ ਨਲਾਇਕ ਹੈ। ਹਰਬੰਸ ਸਿੰਘ ਇਹ ਸਭ ਸੁਣ ਕੇ ਹੈਰਾਨ ਹੋਇਆ। ਉਹਨੇ ਕਦੇ ਇਹ ਗੱਲ ਸੋਚੀ ਹੀ ਨਹੀਂ ਸੀ। ਹਰਬੰਸ ਸਿੰਘ ਦੇ ਅੱਖਾਂ 'ਚੋਂ ਉਦਾਸੀ ਸਾਫ਼ ਝਲਕ ਰਹੀ ਸੀ, ਜਿਵੇਂ ਜ਼ਿੰਦਗੀ ਦੀਆਂ ਖੁਸ਼ੀਆਂ ਤੇ ਸਾਰੀਆਂ ਉਮੀਦਾਂ ਜਾ ਚੁੱਕੀਆਂ ਸੀ। ਮਹਿੰਦਰ ਕੌਰ ਦੀ ਬਿਮਾਰੀ ਨੇ ਹਰਬੰਸ ਸਿੰਘ ਨੂੰ ਅੰਦਰੋਂ ਤੋੜ ਦਿੱਤਾ ਸੀ। ਹਰ ਦਿਨ ਆਪਣੀ ਬਿਮਾਰ ਪਤਨੀ ਕੋਲ ਬੈਠ ਕੇ ਮਨਪ੍ਰੀਤ ਦੇ ਭਵਿੱਖ ਨੂੰ ਸੋਚਦਾ ਰਹਿੰਦਾ। ਹੁਣ ਗਰੀਬੀ ਤੋਂ ਤੰਗੀ ਨੇ ਉਸ ਦੇ ਪੈਰ ਰੋਕ ਦਿੱਤੇ ਸੀ। ਉਹ ਮਨਪ੍ਰੀਤ ਦੀ ਪੜ੍ਹਾਈ ਦਾ ਖਰਚਾ ਨਹੀਂ ਕਰ ਸਕਦਾ ਸੀ। ਇੱਕ ਦਿਨ ਮਹਿੰਦਰ ਕੌਰ ਬਹੁਤ ਜ਼ਿਆਦਾ ਬਿਮਾਰ ਹੋ ਗਈ। ਹੁਣ ਡਾਕਟਰ ਨੇ ਕਿਹਾ ਕਿ ਜੇਕਰ ਇਲਾਜ ਨਾ ਹੋਇਆ ਤਾਂ ਜ਼ਿੰਦਗੀ ਖਤਰੇ ਵਿੱਚ ਪੈ ਸਕਦੀ ਹੈ। ਹਰਬੰਸ ਸਿੰਘ ਦਾ ਦਿਲ ਡਰ ਗਿਆ। ਉਹ ਹੁਣ ਬੇਵੱਸ ਹੋ ਗਿਆ ਸੀ। ਉਸ ਦੇ ਕੋਲ ਨਾ ਤਾਂ ਪੈਸੇ ਸੀ ਤੇ ਨਾ ਹੀ ਕੋਈ ਮਦਦ ਕਰਨ ਵਾਲਾ ਸੀ। ਉਸ ਨੇ ਸੋਚਿਆ ਕਿ ਉਹ ਉਸ ਨੂੰ ਕੰਮ ਤੇ ਲਗਾ ਦੇਵੇਗਾ ਤਾਂ ਕੁਝ ਪੈਸੇ ਜਮ੍ਹਾਂ ਕਰਕੇ ਮਹਿੰਦਰ ਕੌਰ ਦੇ ਇਲਾਜ ਤੇ ਲਗਾ ਸਕੇਗਾ, ਕਿਉਂਕਿ ਮਨਪ੍ਰੀਤ ਨੂੰ ਪੜ੍ਹਾ ਲਿਖਾ ਕੇ ਵੱਡਾ ਆਦਮੀ ਬਣਾਉਣ ਦਾ ਸੁਪਨਾ ਹੁਣ ਖਤਮ ਹੋ ਚੁੱਕਿਆ ਸੀ। ਮਨਪ੍ਰੀਤ ਨੂੰ ਵਰਕਸ਼ਾਪ ਤੇ ਲਾਉਣਾ ਬਹੁਤ ਮੁਸ਼ਕਲ ਸੀ, ਪਰ ਹਰਬੰਸ ਸਿੰਘ ਦੇ ਕੋਲ ਕੋਈ ਹੋਰ ਰਸਤਾ ਵੀ ਨਹੀਂ ਸੀ। ਉਸ ਨੇ ਵਰਕਸ਼ਾਪ ਦੇ ਮਾਲਕ ਤੇ ਅਮਨ ਨੂੰ ਬੇਨਤੀ ਕੀਤੀ ਕਿ ਉਸ ਨੂੰ ਵਰਕਸ਼ਾਪ ਤੇ ਰੱਖ ਲਓ। ਵਰਕਸ਼ਾਪ ਦੇ ਮਾਲਕ ਨੇ ਕਿਹਾ ਕਿ ਉਸ ਦੇ ਪੜ੍ਹਨ ਲਿਖਣ ਦੀ ਉਮਰ ਹੈ ਤੇ ਤੁਸੀਂ ਇਸ ਉਮਰ ਵਿੱਚ ਉਸ 'ਤੇ ਕੰਮ ਦਾ ਬੋਝ ਪਾ ਰਹੇ ਹੋ, ਉਸ ਉੱਪਰ ਬੋਝ ਨਾ ਪਾਓ। ਹਰਬੰਸ ਸਿੰਘ ਨੇ ਕਿਹਾ ਕਿ ਮੇਰਾ ਬੇਟਾ ਨਲਾਇਕ ਹੈ, ਤੁਸੀਂ ਇਸ ਨੂੰ ਕੰਮ ਸਿਖਾ ਦਿਓ, ਸਾਨੂੰ ਪੈਸਿਆਂ ਦੀ ਲੋੜ ਹੈ। ਅਮਨ ਨੇ ਮਨਪ੍ਰੀਤ ਨੂੰ ਇੱਕ ਮੌਕਾ ਦਿੱਤਾ ਕੰਮ ਸਿਖਾਉਣ ਲਈ। ਜ਼ਿੰਮੇਵਾਰੀ ਲੈ ਲਈ। ਨਵੇਂ ਮਾਹੌਲ ਵਿੱਚ ਕੁਝ ਨਵਾਂ ਸਿੱਖਣ ਦਾ ਸ਼ੌਂਕ ਸੀ। ਜਿਵੇਂ ਕੰਮ ਮੁਸ਼ਕਲ ਹੁੰਦਾ ਗਿਆ, ਉਸ ਦਾ ਧਿਆਨ ਘੱਟ ਹੋਣ ਲੱਗਾ। ਤੀਸਰੇ ਦਿਨ ਮਨਪ੍ਰੀਤ ਨੇ ਕੰਮ ਛੱਡ ਦਿੱਤਾ ਤੇ ਵਰਕਸ਼ਾਪ ਜਾਣ ਦੀ ਬਜਾਏ ਸਾਰਾ ਦਿਨ ਸ਼ਹਿਰ ਦੀਆਂ ਗਲੀਆਂ ਵਿੱਚ ਘੁੰਮਦਾ ਰਿਹਾ।
ਫਿਰ ਹਰਬੰਸ ਸਿੰਘ ਨੂੰ ਅਮਨ ਨੇ ਵਰਕਸ਼ਾਪ ਤੇ ਬੁਲਾਇਆ ਤੇ ਕਿਹਾ ਕਿ ਦੋ ਦਿਨ ਹੋ ਗਏ ਨੇ, ਮਨਪ੍ਰੀਤ ਤਾਂ ਵਰਕਸ਼ਾਪ ਤੇ ਆਇਆ ਹੀ ਨਹੀਂ, ਪਤਾ ਨਹੀਂ ਕਿੱਥੇ ਗਾਇਬ ਹੈ। ਹਰਬੰਸ ਸਿੰਘ ਨੂੰ ਬਹੁਤ ਗੁੱਸਾ ਆਇਆ ਤੇ ਹਰਬੰਸ ਸਿੰਘ ਜਲਦੀ ਨਾਲ ਘਰੇ ਚਲਾ ਗਿਆ। ਉਸਨੇ ਕਿਹਾ, ਤੈਨੂੰ ਸ਼ਰਮ ਹੈ ਕਿ ਨਹੀਂ? ਤੇਰੀ ਮਾਂ ਮੌਤ ਤੇ ਜ਼ਿੰਦਗੀ ਨਾਲ ਲੜ ਰਹੀ ਹੈ ਤੇ ਤੈਨੂੰ ਅਵਾਰਾਗਰਦੀ ਤੋਂ ਫੁਰਸਤ ਹੀ ਨਹੀਂ ਹੈ। ਤੂੰ ਹੁਣ ਜਵਾਕ ਨਹੀਂ ਹੈ, ਤੂੰ ਹੁਣ ਵੱਡਾ ਹੋ ਗਿਆ ਹੈ। ਥੋੜ੍ਹਾ ਥੋੜ੍ਹਾ ਸਮਝ ਆਪਦੀਆਂ ਜ਼ਿੰਮੇਵਾਰੀਆਂ ਨੂੰ। ਜੇਕਰ ਤੇਰਾ ਪੜ੍ਹਾਈ ਵਿੱਚ ਧਿਆਨ ਨਹੀਂ ਹੈ, ਪਰ ਕੰਮ ਵਿੱਚ ਦਿਲ ਤਾਂ ਤੂੰ ਲਾ ਹੀ ਸਕਦਾ ਹੈ। ਮਨਪ੍ਰੀਤ ਦਾ ਸਿਰ ਝੁਕ ਗਿਆ। ਹਰਬੰਸ ਸਿੰਘ ਦੀਆਂ ਅੱਖਾਂ ਵਿੱਚ ਗੁੱਸਾ ਤੇ ਮਾਯੂਸੀ ਦੇਖ ਕੇ ਉਹ ਡਰ ਗਿਆ। ਮਨਪ੍ਰੀਤ ਦਾ ਸਿਰ ਝੁਕਿਆ ਤੇ ਮੂੰਹ ਤੋਂ ਚੁੱਪ ਹੋ ਗਿਆ। ਹਰਬੰਸ ਸਿੰਘ ਨੂੰ ਉਸ ਦੀ ਚੁੱਪੀ ਉੱਤੇ ਬਹੁਤ ਖਿੰਝ ਚੜ੍ਹਦੀ ਸੀ। ਹਰਬੰਸ ਸਿੰਘ ਨੇ ਮਨਪ੍ਰੀਤ ਨੂੰ ਮਾਰ-ਮਾਰ ਕੇ ਘਰੋਂ ਜਾਣ ਲਈ ਕਹਿ ਦਿੱਤਾ। ਹਰਬੰਸ ਸਿੰਘ ਮਨਪ੍ਰੀਤ ਤੇ ਆਪਣੀ ਪਤਨੀ ਦੀ ਬਿਮਾਰੀ ਤੋਂ ਬਹੁਤ ਤੰਗ ਆ ਚੁੱਕਿਆ ਸੀ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਰ ਰਿਹਾ ਹੈ। ਮਨਪ੍ਰੀਤ ਨੇ ਵੀ ਹੁਣ ਗੁੱਸੇ ਵਿੱਚ ਘਰੋਂ ਜਾਣ ਦਾ ਫੈਸਲਾ ਕੀਤਾ। ਉਹ ਹੁਣ ਹਰਬੰਸ ਸਿੰਘ ਤੇ ਰੋਜ਼-ਰੋਜ਼ ਦੇ ਤਾਅਨੇ ਸੁਣ-ਸੁਣ ਕੇ ਥੱਕ ਚੁੱਕਿਆ ਸੀ। ਉਹ ਘਰੋਂ ਨਿਕਲ ਗਿਆ। ਉਹ ਸ਼ਹਿਰ ਦੀਆਂ ਟ੍ਰੈਫਿਕ ਵਾਲੀਆਂ ਸੜਕਾਂ ਉੱਪਰ ਘੁੰਮ ਰਿਹਾ ਸੀ। ਕੁਝ ਦਿਨ ਉਹ ਫੁੱਟਪਾਥ ਤੇ ਸੁੱਤਾ ਤੇ ਰੇਹੜੀਆਂ ਤੋਂ ਮੰਗ-ਮੰਗ ਕੇ ਖਾਣਾ ਖਾਂਦਾ ਰਿਹਾ। ਉਸ ਦੇ ਕੋਲ ਨਾ ਕੋਈ ਰਹਿਣ ਲਈ ਟਿਕਾਣਾ ਸੀ ਤੇ ਨਾ ਹੀ ਕੋਈ ਖਾਣ ਦਾ ਇੰਤਜ਼ਾਮ ਸੀ। ਉਸ ਦੇ ਦੋ ਦਿਨ ਇੱਕ ਡਰਾਉਣੇ ਸੁਪਨੇ ਵਾਂਗ ਹੀ ਨਿਕਲੇ। ਉਸਨੇ ਸੜਕ ਉੱਤੇ ਇਹੋ ਜਿਹੇ ਲੋਕਾਂ ਨੂੰ ਵੇਖਿਆ ਜੋ ਦਿਨ ਭਰ ਮਜ਼ਦੂਰੀ ਕਰਦੇ ਤੇ ਰਾਤ ਨੂੰ ਉੱਥੇ ਹੀ ਸੌਂ ਜਾਂਦੇ। ਛੋਟੇ-ਛੋਟੇ ਬੱਚੇ ਕੂੜੇ ਦੇ ਢੇਰਾਂ ਵਿੱਚੋਂ ਖਾਣਾ ਖਾਣ ਲਈ ਲੱਭਦੇ ਵੇਖੇ। ਉਹ ਲੋਕ ਜੋ ਆਪਣੀ ਜ਼ਿੰਦਗੀ ਦੀ ਗੱਡੀ ਖਿੱਚਣ ਲਈ ਰੋਜ਼ ਨਵੇਂ ਚੈਲੰਜਾਂ ਦਾ ਸਾਹਮਣਾ ਕਰਦੇ ਸੀ। ਹੁਣ ਉਸ ਦਾ ਭੁੱਖ ਤੇ ਥਕਾਨ ਨਾਲ ਬੁਰਾ ਹਾਲ ਸੀ, ਪਰ ਉਹ ਆਪਣੇ ਪਿਤਾ ਜੀ ਦੇ ਕੀਤੇ ਫੈਸਲੇ ਤੇ ਕਾਇਮ ਸੀ। ਪਰ ਉਸ ਨੂੰ ਆਪਣੇ ਪਿਓ ਤੇ ਗੁੱਸਾ ਤੇ ਮਾਂ ਦੀ ਬੇਵਸੀ ਅੱਖਾਂ ਅੱਗੇ ਆ ਜਾਂਦੀ। ਫਿਰ ਉਸਨੇ ਫੈਸਲਾ ਕੀਤਾ ਕਿ ਉਹ ਆਪਣੇ ਲਈ ਕੰਮ ਲੱਭੇਗਾ। ਉਹ ਆਪਣੇ ਲਈ ਪੈਸੇ ਕਮਾ ਕੇ ਜਿਉਂਦਾ ਰਹੇਗਾ ਤੇ ਕੁਝ ਪੈਸੇ ਕਮਾ ਕੇ ਆਪਣੀ ਮਾਂ ਦੇ ਇਲਾਜ ਲਈ ਭੇਜੇਗਾ। ਫਿਰ ਉਸਨੇ ਨੌਕਰੀ ਦੀ ਤਲਾਸ਼ ਕਰਨੀ ਸ਼ੁਰੂ ਕੀਤੀ। ਉਸਨੇ ਵਰਕਸ਼ਾਪ ਤੇ ਜਾ-ਜਾ ਕੇ ਕੰਮ ਦਾ ਪਤਾ ਕੀਤਾ, ਪਰ ਉਸ ਨੂੰ ਹਰ ਜਗ੍ਹਾ ਜਵਾਬ ਹੀ ਮਿਲਿਆ। ਉਹਨਾਂ ਕਿਹਾ ਉਹਨੂੰ ਲੋੜ ਨਹੀਂ ਹੈ, ਉਹਨਾਂ ਨੂੰ ਲੋੜ ਨਹੀਂ ਹੈ। ਫਿਰ ਉਹ ਇੱਕ ਹੋਟਲ ਤੇ ਗਿਆ, ਜਿੱਥੇ ਉਸ ਨੂੰ ਵੇਟਰ ਦੀ ਨੌਕਰੀ ਮਿਲੀ। ਉਹ ਹੋਟਲ ਦਾ ਮਾਲਕ ਬੜਾ ਨਰਮਦਿਲ ਇਨਸਾਨ ਸੀ।
ਮਨਪ੍ਰੀਤ ਦੀ ਹਾਲਤ ਵੇਖ ਮਾਲਕ ਨੇ ਉਸ 'ਤੇ ਤਰਸ ਕੀਤਾ ਤੇ ਕਿਹਾ, ਬੇਟਾ, ਇਹ ਕੰਮ ਆਸਾਨ ਨਹੀਂ ਹੈ, ਪਰ ਜੇ ਤੂੰ ਮਿਹਨਤ ਕਰੇਗਾ ਤੇ ਤਾਂ ਇਹ ਆਸਾਨ ਬਣ ਜਾਵੇਗਾ। ਮਾਲਕ ਨੇ ਬੜੇ ਪਿਆਰ ਨਾਲ ਕਿਹਾ। ਮਨਪ੍ਰੀਤ ਹੁਣ ਹੋਟਲ 'ਤੇ ਕੰਮ ਕਰਨ ਲੱਗਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਟੇਬਲਾਂ ਤੋਂ ਬਰਤਨ ਲੈ ਕੇ ਜਾਂਦਾ। ਸਾਰਾ ਦਿਨ ਬਰਤਨ ਸਾਫ਼ ਕਰਦਾ, ਹੋਟਲ ਸਾਫ਼ ਕਰਦਾ, ਪਰ ਉਹ ਕੰਮ ਨੂੰ ਬੜੇ ਮਨ ਲਾ ਕੇ ਕਰਦਾ। ਉਹ ਸਾਰਾ ਦਿਨ ਥੱਕਣ ਦੇ ਬਾਅਦ ਵੀ ਸਵੇਰੇ ਫਿਰ ਕੰਮ 'ਤੇ ਆ ਜਾਂਦਾ। ਉਸ ਦੇ ਕੋਲ ਹੁਣ ਕੋਈ ਦੂਜਾ ਰਸਤਾ ਨਹੀਂ ਸੀ। ਉਹ ਆਪਣੇ ਪਿਤਾ ਜੀ ਦੇ ਗੁੱਸੇ ਤੇ ਮਾਂ ਦੀ ਬਿਮਾਰੀ ਹੇਠਾਂ ਦੱਬ ਗਿਆ ਸੀ। ਉਸ ਵਾਸਤੇ ਹਰ ਦਿਨ ਇੱਕ ਨਵਾਂ ਇਮਤਿਹਾਨ ਹੁੰਦਾ ਸੀ। ਉਹ ਹੁਣ ਮਿਹਨਤ ਅਤੇ ਧੀਰਜ ਨਾਲ ਕੰਮ ਕਰਦਾ ਸੀ। ਜਦ ਮਨਪ੍ਰੀਤ ਕੰਮ ਤੋਂ ਵਾਪਸ ਜਾ ਰਿਹਾ ਸੀ, ਉਸ ਨੂੰ ਰਸਤੇ 'ਚ ਇੱਕ ਆਦਮੀ ਮਿਲਿਆ। ਉਸ ਨੇ ਕਿਹਾ, ਬੇਟਾ, ਤੂੰ ਇੱਥੇ ਕੰਮ ਕਰਦਾ ਹੈ? ਉਸ ਨੇ ਕਿਹਾ, ਮੈਨੂੰ ਕੁਝ ਪੈਸੇ ਚਾਹੀਦੇ ਆ, ਮੇਰੀ ਮਾਂ ਬਿਮਾਰ ਹੈ। ਉਸ ਆਦਮੀ ਨੇ ਮਨਪ੍ਰੀਤ ਦੇ ਮੂੰਹ ਨੂੰ ਬੜੇ ਗੌਰ ਨਾਲ ਵੇਖਿਆ ਕਿ ਜੇ ਤੂੰ ਪੜ੍ਹਿਆ ਹੁੰਦਾ ਤਾਂ ਅੱਜ ਇੱਥੇ ਜੂਠੇ ਭਾਂਡੇ ਸਾਫ਼ ਨਾ ਕਰਦਾ। ਉਸ ਦੇ ਦਿਲ ਵਿੱਚ ਇੱਕ ਗੱਲ ਤੀਰ ਦੀ ਤਰ੍ਹਾਂ ਵੱਜੀ। ਉਸ ਨੇ ਸੋਚਿਆ ਕਿ ਉਸ ਨੇ ਆਪਣੇ ਮਾਂ-ਪਿਓ ਦਾ ਸੁਪਨਾ ਕੁਚਲ ਕੇ ਰੱਖ ਦਿੱਤਾ। ਫਿਰ ਉਸਨੇ ਵਾਅਦਾ ਕੀਤਾ ਕਿ ਉਹ ਹੋਟਲ 'ਤੇ ਕੰਮ ਦੇ ਨਾਲ-ਨਾਲ ਪੈਸੇ ਬਚਾ ਕੇ ਪੜ੍ਹਾਈ ਕਰੇਗਾ। ਉਸ ਦੇ ਦਿਲ ਵਿੱਚ ਨਵੀਂ ਉਮੀਦ ਉੱਠੀ। ਉਸਨੇ ਸੋਚਿਆ ਕਿ ਉਹ ਮਿਹਨਤ ਕਰੇਗਾ ਤਾਂ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਕੁਝ ਨਾ ਕੁਝ ਬਣੇਗਾ। ਫਿਰ ਉਹ ਸ਼ਹਿਰ ਵਿੱਚ ਕਈ ਸਾਲ ਉਸਨੇ ਕੱਟੇ। ਉਹ ਜਵਾਨ ਹੋ ਗਿਆ ਸੀ। ਉਸਨੇ ਅਲੱਗ ਸ਼ਹਿਰ ਵਿੱਚ ਆਪਣੇ ਲਈ ਅਲੱਗ ਜਗ੍ਹਾ ਬਣਾ ਲਈ। ਉਸ ਦੌਰਾਨ ਉਸਨੇ ਧੋਖੇ ਵੀ ਖਾਧੇ। ਇੱਕ ਜਗ੍ਹਾ ਦੁਕਾਨ ਵਿੱਚ ਕੰਮ ਕੀਤਾ। ਮਾਲਕ ਲਈ ਦਿਲ ਲਾ ਕੇ ਕੰਮ ਕੀਤਾ। ਉਸਨੇ ਮਾਲਕ ਦਾ ਦਿਲ ਵੀ ਜਿੱਤ ਲਿਆ, ਪਰ ਮਾਲਕ ਨੇ ਕੁਝ ਆਪਣੀਆਂ ਗਲਤੀਆਂ ਕਰਕੇ ਉਸ ਨੂੰ ਘਾਟਾ ਪੈ ਗਿਆ। ਉਸਨੇ ਉਸ ਦਾ ਸਾਰਾ ਇਲਜ਼ਾਮ ਮਨਪ੍ਰੀਤ 'ਤੇ ਲਾ ਦਿੱਤਾ ਤੇ ਉਸ ਨੂੰ ਦੁਕਾਨ ਤੋਂ ਕੱਢ ਦਿੱਤਾ ਤੇ ਉਹ ਸੈਲਰੀ ਵੀ ਲੱਖ ਰੱਖ ਲਈ। ਹੁਣ ਉਹ ਫਿਰ ਕੰਮ ਦੀ ਤਲਾਸ਼ ਵਿੱਚ ਤੁਰ ਪਿਆ। ਫਿਰ ਮਨਪ੍ਰੀਤ ਇੱਕ ਦੁਕਾਨ 'ਤੇ ਨੌਕਰੀ ਕੀਤੀ। ਦੁਕਾਨ ਮਾਲਕ ਬੜੇ ਵਧੀਆ ਸੁਭਾਅ ਦਾ ਸੀ। ਉਸ ਨੇ ਮਨਪ੍ਰੀਤ ਨੂੰ ਇੱਜ਼ਤ ਦਿੱਤੀ ਤੇ ਨਾਲ ਆਪਣੇ ਕੰਮ ਵਿੱਚ ਪਾਰਟਨਰਸ਼ਿਪ ਲਈ ਕਰ ਲਿਆ। ਜਦੋਂ ਦੁਕਾਨ ਮਾਲਕ ਨੂੰ ਮੁਨਾਫਾ ਹੋਣ ਲੱਗਾ ਤਾਂ ਉਸ ਨੇ ਵੀ ਮਨਪ੍ਰੀਤ ਨੂੰ ਕੰਮ ਤੋਂ ਕੱਢ ਦਿੱਤਾ। ਬਾਰ-ਬਾਰ ਧੋਖਾ ਹੋਣ ਨਾਲ ਉਹ ਹੁਣ ਹੋਰ ਵੀ ਮਜ਼ਬੂਤ ਹੋ ਗਿਆ ਸੀ। ਉਸ ਨੂੰ ਹੋਰ ਕੰਮ ਦੀ ਸਮਝ ਆ ਗਈ ਸੀ।
ਹੁਣ ਉਸਨੇ ਕੰਮ ਕਰਕੇ ਕਾਫੀ ਪੈਸਾ ਜਮ੍ਹਾਂ ਕਰ ਲਿਆ ਸੀ। ਇੱਕ ਦਿਨ ਉਹ ਕੁਝ ਕੰਮ ਦੇ ਸਿਲਸਿਲੇ ਵਿੱਚ ਹਸਪਤਾਲ ਆਇਆ। ਉੱਥੇ ਉਸ ਦੀ ਨਜ਼ਰ ਇੱਕ ਤੇ ਇੱਕ ਆਦਮੀ ਤੇ ਪਈ ਜੋ ਕਿ ਪਰੇਸ਼ਾਨੀ ਵਿੱਚ ਖੜ੍ਹਾ ਸੀ। ਜਦੋਂ ਉਸਨੇ ਧਿਆਨ ਨਾਲ ਦੇਖਿਆ ਤਾਂ ਉਹ ਹਰਬੰਸ ਸਿੰਘ ਸੀ, ਜੋ ਆਪਣੀ ਪਤਨੀ ਦੀ ਬਿਮਾਰੀ ਕਰਕੇ ਪਰੇਸ਼ਾਨੀ 'ਚ ਖੜ੍ਹਾ ਸੀ, ਜਿਸ ਨੇ ਉਸ ਨੂੰ ਘਰੋਂ ਕੱਢ ਦਿੱਤਾ ਸੀ। ਉਹ ਉਸ ਕੋਲ ਜਾਣ ਜਾਣਾ ਚਾਹੁੰਦਾ ਸੀ, ਪਰ ਉਹ ਕੌੜੀਆਂ ਯਾਦਾਂ ਨੇ ਉਸ ਨੂੰ ਕੋਲ ਜਾਣ ਨਾ ਦਿੱਤਾ। ਉਹ ਦੂਰ ਤੋਂ ਖੜ੍ਹਾ ਉਸ ਨੂੰ ਦੇਖਦਾ ਰਿਹਾ। ਉਹ ਡਾਕਟਰ ਨਾਲ ਗੱਲ ਕਰ ਰਿਹਾ ਸੀ। ਡਾਕਟਰ ਕਹਿ ਰਿਹਾ ਸੀ, ਆਪਰੇਸ਼ਨ ਵਾਸਤੇ ਬਹੁਤ ਜ਼ਿਆਦਾ ਖਰਚਾ ਆਏਗਾ। ਮਨਪ੍ਰੀਤ ਦੇ ਦਿਲ ਵਿੱਚ ਪਿਤਾ ਦੇ ਲਈ ਹਮਦਰਦੀ ਜਾਗੀ। ਉਸ ਨੂੰ ਪਤਾ ਸੀ ਕਿ ਉਸ ਦੇ ਕੋਲ ਇੰਨੇ ਪੈਸੇ ਨਹੀਂ ਕਿ ਉਹ ਆਪਣੀ ਪਤਨੀ ਦਾ ਇਲਾਜ ਕਰਵਾ ਸਕੇ। ਉਸ ਦੀ ਮਦਦ ਕਰਨਾ ਚਾਹੁੰਦਾ ਸੀ, ਪਰ ਉਸ ਨੂੰ ਪਤਾ ਵੀ ਨਹੀਂ ਲੱਗਣ ਦੇਣਾ ਚਾਹੁੰਦਾ ਸੀ ਕਿ ਮਨਪ੍ਰੀਤ ਉਸ ਦੀ ਮਦਦ ਕਰ ਰਿਹਾ ਹੈ। ਫਿਰ ਉਹ ਚੁੱਪ ਕਰਕੇ ਹਸਪਤਾਲ ਵਿੱਚ ਆਪਣੀ ਮਾਂ ਦੇ ਲਈ ਪੈਸਿਆਂ ਦਾ ਇੰਤਜ਼ਾਮ ਕੀਤਾ। ਉਹ ਪਤਾ ਨਹੀਂ ਲੱਗਣ ਦੇਣਾ ਚਾਹੁੰਦਾ ਸੀ। ਉਸ ਨੇ ਪੈਸੇ ਜਮ੍ਹਾਂ ਕੀਤੇ ਤੇ ਉੱਥੋਂ ਚਲਾ ਗਿਆ। ਪਰ ਹਰਬੰਸ ਸਿੰਘ ਨੂੰ ਪਤਾ ਲੱਗ ਗਿਆ ਸੀ ਕਿ ਉਸ ਦੇ ਇਲਾਜ ਦਾ ਸਾਰਾ ਪੈਸਾ ਉਸਨੇ ਜਮ੍ਹਾਂ ਕੀਤਾ ਹੈ ਤੇ ਉਹ ਉੱਥੋਂ ਚਲਾ ਗਿਆ ਹੈ। ਮਨਪ੍ਰੀਤ ਦਾ ਦਿਲ ਕਰਦਾ ਸੀ ਕਿ ਉਹ ਆਪਣੇ ਪਿਤਾ ਨੂੰ ਮਾਫ਼ ਨਹੀਂ ਕਰ ਸਕਦਾ ਤੇ ਉਹ ਉਹਨਾਂ ਸਾਹਮਣੇ ਜਾ ਕੇ ਕਹੇ ਕਿ ਉਹ ਉਹਨਾਂ ਦਾ ਬੇਟਾ ਹੈ। ਹੁਣ ਉਸ ਦੀ ਜ਼ਿੰਦਗੀ ਨੇ ਇੱਕ ਨਵਾਂ ਮੋੜ ਲਿਆ। ਉਸਨੇ ਇੱਕ ਛੋਟਾ ਜਿਹਾ ਕਾਰੋਬਾਰ ਸ਼ੁਰੂ ਕੀਤਾ। ਉਸਨੇ ਆਪਣੀ ਲਗਨ ਤੇ ਮਿਹਨਤ ਨਾਲ ਕਾਰੋਬਾਰ ਨੂੰ ਬਹੁਤ ਵੱਡਾ ਕਰ ਲਿਆ। ਉਹ ਸ਼ਹਿਰ ਵਿੱਚ ਆਪਣਾ ਚੰਗਾ ਕੰਮ ਜਮਾ ਚੁੱਕਿਆ ਸੀ। ਉਸ ਦਾ ਇੱਕ ਨਵਾਂ ਨਾਂ ਬਣ ਚੁੱਕਿਆ ਸੀ ਤੇ ਉਹ ਚੋਰੀ ਨਾਲ ਆਪਣੇ ਪਿਤਾ ਦੀ ਮਦਦ ਵੀ ਕਰਦਾ ਰਹਿੰਦਾ। ਉਹ ਅਲੱਗ-ਅਲੱਗ ਤਰੀਕਿਆਂ ਨਾਲ ਆਪਣੇ ਮਾਤਾ-ਪਿਤਾ ਦੀ ਮਦਦ ਕਰਦਾ ਰਹਿੰਦਾ। ਹਸਪਤਾਲ ਦੇ ਬਿੱਲ ਦੇ ਨਾਲ ਖਾਣ ਦੀਆਂ ਚੀਜ਼ਾਂ ਵੀ ਭਿਜਵਾਉਂਦਾ ਤੇ ਹੋਰ ਸਭ ਕੁਝ ਤਰੀਕੇ ਨਾਲ ਕਰਦਾ। ਹਰਬੰਸ ਸਿੰਘ ਜਦੋਂ ਹਸਪਤਾਲ ਦੇ ਬਿੱਲ ਵੇਖਦਾ ਤਾਂ ਹੈਰਾਨ ਰਹਿ ਜਾਂਦਾ। ਮਹਿੰਦਰ ਕੌਰ ਨੂੰ ਕਹਿੰਦਾ ਕਿ ਪਤਾ ਨਹੀਂ ਆਪਣੀ ਮਦਦ ਕੌਣ ਕਰਦਾ ਪਿਆ ਹੈ। ਉਹ ਹੈਰਾਨ ਜਿਹਾ ਹੋ ਜਾਂਦਾ, ਇਹ ਕੌਣ ਹੈ, ਪਤਾ ਨਹੀਂ ਲੱਗਦਾ। ਹਰਬੰਸ ਸਿੰਘ ਦੀ ਘਰਵਾਲੀ ਬਿਮਾਰ ਹੋਣ ਕਰਕੇ ਜ਼ਿਆਦਾ ਗੱਲ ਨਹੀਂ ਕਰ ਸਕਦੀ ਸੀ। ਮਹਿੰਦਰ ਕੌਰ ਦੀ ਹਾਲਤ ਹੁਣ ਸੁਧਰਨ ਲੱਗੀ। ਉਹ ਮਦਦ ਕਰਨ ਵਾਲੀ ਇਨਸਾਨ ਨੂੰ ਰੋਜ਼ ਦੁਆਵਾਂ ਦਿੰਦੀ, ਜੋ ਸਾਡੀ ਇੰਨੀ ਮਦਦ ਕਰ ਰਿਹਾ ਹੈ। ਹੁਣ ਮਨਪ੍ਰੀਤ ਆਪਣੇ ਮਾਂ-ਪਿਓ ਦੀ ਹਾਲਤ ਦੇਖ ਕੇ ਆਪਣੀ ਕਾਮਯਾਬੀ ਦੇਖ ਆਪਣੀ ਜ਼ਿੰਦਗੀ ਦਾ ਮਜ਼ਾ ਲੈ ਰਿਹਾ ਸੀ। ਫਿਰ ਹਰਬੰਸ ਸਿੰਘ ਜੀ ਦੀ ਪਤਨੀ ਇੱਕ ਦਿਨ ਬਿਮਾਰ ਹੋ ਕੇ ਹੋ ਗਈ। ਹਰਬੰਸ ਸਿੰਘ ਉਹਨੂੰ ਜਲਦੀ ਨਾਲ ਹਸਪਤਾਲ ਲੈ ਆਇਆ। ਉੱਥੇ ਡਾਕਟਰ ਦੀ ਸਲਾਹ ਲਈ। ਡਾਕਟਰ ਨੇ ਕੁਝ ਟੈਸਟ ਕਰਾਉਣ ਲਈ ਕਿਹਾ। ਹੁਣ ਉਹ ਟੈਨਸ਼ਨ ਵਿੱਚ ਪੈ ਗਿਆ। ਹਰਬੰਸ ਸਿੰਘ ਸੋਚਣ ਲੱਗਾ ਕਿ ਹੁਣ ਉਸਦੇ ਕੋਲ ਪੈਸੇ ਨਹੀਂ ਆ, ਉਹ ਕੀ ਕਰੇਗਾ। ਓਨੇ ਟਾਈਮ ਨੂੰ ਮਨਪ੍ਰੀਤ ਹਸਪਤਾਲ ਦੇ ਕੋਰੀਡੋਰ ਵਿੱਚ ਆ ਕੇ ਖੜ੍ਹਾ ਹੋ ਗਿਆ ਤੇ ਡਾਕਟਰ ਨਾਲ ਗੱਲ ਕਰਨ ਲੱਗਾ। ਹਰਬੰਸ ਸਿੰਘ ਨੇ ਜਦੋਂ ਉਸ ਵੱਲ ਦੇਖਿਆ ਤਾਂ ਉਸ ਕੋਲ ਗਿਆ ਤੇ ਪੁੱਛਿਆ ਕਿ ਤੂੰ ਮਨਪ੍ਰੀਤ ਹੈ? ਉਸ ਨੇ ਉਸ ਨੂੰ ਫੜ ਕੇ ਗਲ ਨਾਲ ਲਾ ਲਿਆ ਤੇ ਕਿਹਾ ਕਿ ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਨਿਕੰਮਾ ਤੇ ਨਲਾਇਕ ਸਮਝਦਾ ਸੀ, ਅੱਜ ਤੂੰ ਆਪਣੇ ਪੁੱਤ ਹੋਣ ਦਾ ਫਰਜ਼ ਨਿਭਾ ਦਿੱਤਾ ਹੈ। ਮਨਪ੍ਰੀਤ ਨੇ ਕਿਹਾ ਕਿ ਤੁਸੀਂ ਇਲਾਜ ਕਰਵਾਓ, ਪੈਸਿਆਂ ਦੀ ਕੋਈ ਟੈਨਸ਼ਨ ਨਾ ਲਵੋ। ਉਸ ਨੇ ਡਾਕਟਰ ਨੂੰ ਕਿਹਾ, ਜਿੰਨੇ ਪੈਸੇ ਲੱਗਣਗੇ ਮੈਂ ਤੁਹਾਨੂੰ ਦੇਵਾਂਗਾ। ਫਿਰ ਹਰਬੰਸ ਸਿੰਘ ਨੇ ਕਿਹਾ ਕਿ ਉਸ ਦਿਨ ਦੀ ਤੂੰ ਸਾਡੀ ਮਦਦ ਕਰ ਰਿਹਾ ਸੀ। ਉਸ ਨੇ ਕਿਹਾ ਹਾਂ। ਉਸ ਦੀਆਂ ਅੱਖਾਂ ਵਿੱਚ ਹੰਝੂ ਵਗਣ ਲੱਗੇ। ਹੁਣ ਉਹ ਇੱਕ ਕਾਮਯਾਬ ਬਿਜ਼ਨਸਮੈਨ ਸੀ। ਹੁਣ ਉਸ ਦੀ ਮਾਂ ਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ ਸੀ। ਫਿਰ ਮਨਪ੍ਰੀਤ ਉਸ ਨੂੰ ਉਹਨਾਂ ਨੂੰ ਆਪਣੇ ਸ਼ਹਿਰ ਵਾਲੇ ਘਰ ਵਿੱਚ ਲੈ ਕੇ ਆ ਗਿਆ। ਉੱਥੇ ਉਹਨਾਂ ਦੀ ਹਰੇਕ ਚੀਜ਼ ਦਾ ਖਿਆਲ ਰੱਖਿਆ ਗਿਆ। ਅੱਜ ਹਰਬੰਸ ਸਿੰਘ ਅਤੇ ਮਹਿੰਦਰ ਕੌਰ ਦਾ ਸੁਪਨਾ ਪੂਰਾ ਹੋ ਚੁੱਕਿਆ ਸੀ। ਉਹਨਾਂ ਨੂੰ ਆਪਣੇ ਪੁੱਤ ਤੇ ਮਾਣ ਮਹਿਸੂਸ ਹੋ ਰਿਹਾ ਸੀ ਤੇ ਆਪਣੇ ਕੀਤੇ ਤੇ ਕਦੇ-ਕਦੇ ਪਛਤਾਵਾ ਵੀ ਹੁੰਦਾ। ਹਰਬੰਸ ਸਿੰਘ ਅੱਜ ਬਹੁਤ ਖੁਸ਼ ਸੀ ਤੇ ਬਹੁਤ ਸੋਹਣੀ ਜ਼ਿੰਦਗੀ ਜਿਉ ਰਿਹਾ ਸੀ। ਹੁਣ ਉਹਨਾਂ ਦਾ ਬੁਢਾਪਾ ਸੁੱਖ ਵਿੱਚ ਲੰਘ ਰਿਹਾ ਸੀ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਇਹ ਕਹਾਣੀ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਮਿਲਦੇ ਹਾਂ ਜੀ ਕਿਸੇ ਅਗਲੀ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।